ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਬੈੜ ਆ, ਦੋ ਦੰਦ ਤਾਜੀ ਸੂਈ, ਤੇ ਇੱਕ ਵੱਛੀ ਆ ਬਾਈ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ? ਵਧੀਆ ਬਾਈ।
ਹਾਂਜੀ ਠੀਕ ਠਾਕ ਜੀ।
ਨਾਮ ਤੇ ਐਡਰੈਸ ਬੋਲੋ।
ਨਾਮ ਇਕਬਾਲ ਸਿੰਘ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਪਿੰਡ ਦੇ।
ਸੈਨਾ ਭਦੌੜ, ਸੰਧੂ ਕਲਾਂ, ਸੰਨਾ ਕਲਾਂ ਸਿੰਘ ਵਾਲਾ ਜੀ।
ਮੋਬਾਈਲ ਨੰਬਰ ਬੋਲ।
ਸਤੱਤਰ ਇੱਕ ਸੌ ਸੱਤ ਸੈਂਤੀ ਇੱਕ ਸੌ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਪਹਿਲੇ ਨੰਬਰ ਤੇ ਬੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਪਲੂਣ ਵੱਛੀ ਆ ਜੀ, ਦੋ ਦੰਦ ਦਾ।
ਪਲੂਣ ਦੋ ਦੰਦ।
ਹਾਂਜੀ, ਰਾਤ ਸੂਈ ਆ ਜੀ, ਜੇਰ ਜੂਰ ਦੀ ਓਕੇ ਆ।
ਕਦੋਂ ਸੂਈ ਆ? ਠੀਕ ਆ। ਤੇ ਬੱਚਾ ਬੱਚਾ ਕੀ ਆ ਮਗਰ?
ਪਹਿਲਾਂ ਤਾਂ ਦੰਦ ਹੀ ਦਿਖਾਈਏ ਜੀ ਆਪਾਂ ਵੱਛੀ ਦੇ। ਬੱਚਾ ਜੀ ਮਗਰ ਤਾਂ
ਬੱਚਾ ਬਾਈ, ਠੀਕ ਆ। ਦੰਦ ਦਿਖਾ ਦੇ, ਕੀ ਚੱਕਰ ਨੇ।
ਆਹ ਦੇਖੋ ਜੀ,
ਆ ਮੂੰਹੋਂ ਦੋ ਦੰਦ, ਠੀਕ ਆ, ਓਕੇ। ਮੂੰਹੋਂ ਦੋ ਦੰਦ ਆ, ਕੱਦ ਵਿੱਡ ਚੰਗਾ, ਰੰਗ ਰੂਪ ਬਹੁਤ ਚੰਗਾ, ਚੰਗੀ ਆ ਬੜ। ਆਰਡਰ ਦੀ ਕੁਆਲਿਟੀ ਦੇਖੋ, ਬੜੀ ਕਮਾਲ ਦੀ ਆ, ਬੜਾ ਸ਼ਾਨਦਾਰ ਆਰਡਰ ਤਿਆਰ ਕਰਿਆ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਪੂਰੀ ਵਿੱਥੀ ਤੇ ਗੁਲਾਬੀ ਥਣ। ਆਰਡਰ ਬਈ ਮੂੰਹ ਨੂੰ ਵੀ ਚੰਗਾ, ਪਛਾਣ ਨੂੰ ਵੀ ਚੰਗਾ ਗਾ। ਕਿੰਨਾ ਬੋਲੇ ਤੇ ਹੁਣ ਬਈ?
ਦੁੱਧ ਜੀ ਆਪਣਾ ਦਸ ਗਿਆਰਾਂ ਕਿਲੋ ਬੋਲਾ ਜੀ।
ਠੀਕ ਆ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਦੀ ਵੀਹ ਪਲੱਸ ਜੀ।
ਠੀਕ ਆ, ਖੋਲ ਦੇ ਬਈ, ਤੋਰ ਕੇ ਦਿਖਾ ਦੇ। ਦੁੱਧ ਚੰਗਾ ਪਾ ਦੂ, ਚੰਗੇ ਬੋਲੇ ਤੋਂ ਸਟਾਰਟ ਹੋਈ ਆ, ਸੂਈ ਸਵਾਈ ਆ, ਬੱਚਾ ਮਗਰ ਬੱਚਾ। ਥਣ ਲੇਵਾ ਬੜਾ ਕਮਾਲ ਦਾ, ਗੁਲਾਬੀ ਥਣ। ਵੱਡੀ ਗੱਲ ਬਈ ਮੂੰਹੋਂ ਵੀ ਦੋ ਦੰਦ ਹੀ ਆ, ਬਾੜ ਅੰਗਾ ਕੋਈ ਐ ਨਹੀਂ ਕੋਈ ਵੱਡੀ ਲਾਮੀ ਆ ਹਨਾ ਕੋਈ। ਫੇਸ ਦੀ ਜਿਹੜੀ ਬਿਊਟੀ ਆ ਕਮਾਲ ਆ, ਬੋਦੀ ਬਾਦੀ ਦੇਖੋ ਬਹੁਤ ਚੰਗੀ ਆ। ਸਨੱਖ ਪੁਣਾ ਬਈ ਬੈੜ ਦੇ ਵਿੱਚ ਚੰਗਾ ਗਾ। ਬਾਕੀ ਤੋਰਾ ਤਾਰਾ ਚੈੱਕ ਕਰ ਲਓ, ਚੰਗੀ ਆ ਬੈੜ। ਗੁਲਾਬੀ ਗੁਲਾਬੀ ਆਰਡਰ ਪਿਆ ਬਈ, ਕੱਲਾ ਕੱਲਾ ਗੁਲਾਬੀ ਗੁਲਾਬੀ ਥਣ, ਤੋਰਾ ਤਾਰਾ ਚੰਗਾ। ਮੋੜ ਦੇ ਬਈ। ਮੁੱਲ ਕੀ ਆ ਭਰਾ ਇਹਦਾ?
ਮੁੱਲ ਹੈਗਾ ਅੱਸੀ ਹਜ਼ਾਰ ਜੀ।
ਮਾਨਤਾਨ ਹੋ ਜੂ ਅੱਸੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਲੈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਜਿੱਧਰ ਮਰਜ਼ੀ ਹੱਥ ਲਾਈ ਚੱਲ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਮਾਂ ਤਾਂ ਕਰਾਂਗੇ, ਦੋ ਦੰਦ ਬੱਚੇ ਆ ਜੀ। ਠੰਡੀ ਸੀ ਲਾ, ਜਿਵੇਂ ਮਰਜ਼ੀ ਵੇਖੇ ਮੈਂ।
ਅੱਗੇ ਤੋਂ ਵੀ ਲੇਵਾ ਦੇਖੋ ਲੈ, ਬੜਾ ਕਮਾਲ ਦਾ ਪੀੜ੍ਹੀ ਦੇ ਪਾਵੇ ਵਰਗਾ ਥਣ ਲੱਗਿਆ, ਕੱਲਾ ਕੱਲਾ ਥਣ। ਪਲੂਣ ਨੂੰ ਐਡਾ ਥਣ ਲੱਗਣਾ ਬਹੁਤ ਵੱਡੀ ਗੱਲ ਆ ਬਈ। ਆਰਡਰ ਦੇਖੋ, ਆਰਡਰ ਵੀ ਬੜਾ ਕਮਾਲ। ਅੱਗੇ ਵੀਰੇ ਵੱਛੀ, ਕਿੰਨੀ ਉਮਰ ਹੈ ਜੀ?
ਇਹ ਖੀਰੀ ਆ ਵੱਛੀ ਜੀ।
ਦੰਦਾਂ ਚੋਂ?
ਹਾਂਜੀ, ਦੰਦਾਂ ਤੇ ਦੰਦ ਸਿੱਟ ਗਈ ਦੋਨੇ, ਇਹ ਪੰਜ ਚਾਰ ਦਿਨ ਹੋਇਆ ਦੰਦ ਸਿੱਟੀ ਨੂੰ ਜੀ।
ਠੀਕ ਆ ਬਾਈ। ਤੇ ਕੀ ਰਿਕਾਰਡ ਸੀ ਮਾਂ ਦਾ ਦੁੱਧ ਦਾ?
ਇਹ ਹੈਗਾ ਤੀਹ ਪਲੱਸ ਦੁੱਧ ਜੀ ਮਾਂ ਦਾ ਰਿਕਾਰਡ।
ਤੀਹ ਪਲੱਸ। ਕਿਹੜੀ ਟੀਕੇ ਦੀ ਆ ਪਤਾ ਕੁਛ?
ਏ ਬੀ ਐਸ ਦੇ ਟੀਕੇ ਦੀ ਕਹਿੰਦੇ ਸੀ ਇਹ ਤੋਂ ਲਈ ਆਪਾਂ।
ਅੱਛਾ, ਝੋਲੀ ਚੰਗੀ ਆ ਹਨਾ, ਕੱਲਾ ਕੱਲਾ ਥਣ, ਝੋਲੀ ਚੰਗੀ ਆ, ਕੱਦ ਵੱਡ ਚੰਗਾ, ਫੇਸ ਵਗੈਰਾ ਬਹੁਤ ਚੰਗਾ, ਬੋਦੀ ਬਾਦੀ ਬਹੁਤ ਚੰਗੀ ਆ, ਚੰਗੀ ਆ, ਸੁਨੱਖੀ ਬੱਚੀ।
ਹਾਂ, ਥਾਂ ਦੇਖੋ ਜੀ ਫੇਸ ਕੁਆਲਿਟੀ।
ਬਾਕੀ ਟੀਕੇ ਦੇ ਤਕਰੀਬਨ ਕਾਬਲ ਹੀ ਆ ਨਾ।
ਹਾਂਜੀ,
ਹੂੰ, ਟੀਕੇ ਦੇ ਤਕਰੀਬਨ ਕਾਬਲ ਆ, ਤੋਰਾ ਤਾਰਾ ਚੰਗਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਵੱਛੀ ਆ।
ਮੋੜ ਲਿਆ ਭਰਾ। ਫੇਸ ਦੇਖੋ ਬਾਈ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਸੁਨੱਖੀ ਆ ਬੱਚੀ। ਮੁੱਲ ਕੀ ਆ ਬਾਈ ਇਹਦਾ?
ਮੁੱਲ ਇਹਦਾ ਤੀਹ ਹਜ਼ਾਰ ਜੀ।
ਤੀਹ ਹਜ਼ਾਰ ਰੁਪਇਆ, ਮਾਣ ਤਾਨ ਹੋ ਜੂ?
ਹਾਂਜੀ, ਮਾਣ ਤਾਨ ਹੋ ਜੂ ਜੀ ਡਾਕਟਰ ਸਾਹਿਬ।
ਤੀਹ ਹਜ਼ਾਰ ਰੁਪਇਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਤੇ ਮਾਣ ਤਾਨ ਜ਼ਰੂਰ ਹੋ ਜੂ। ਨਗ ਬਾਈ ਕੋਲੇ ਦੋ ਸੀ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।